ਵਾਸ਼ਿੰਗਟਨ ਡੀਸੀ ਵਿੱਚ ਭਾਰਤੀ ਦੂਤਾਵਾਸ ਨੇ ਅਮਰੀਕਾ ਵਿੱਚ ਅੱਠ ਨਵੇਂ ਭਾਰਤੀ ਕੌਂਸਲਰ ਐਪਲੀਕੇਸ਼ਨ ਸੈਂਟਰ ਖੋਲ੍ਹਣ ਦਾ ਐਲਾਨ ਕੀਤਾ ਹੈ, ਜੋ ਇੱਕ ਅਗਸਤ ਤੋਂ ਕੰਮ ਕਰਨਾ ਸ਼ੁਰੂ ਕਰ ਚੁੱਕੇ ਹਨ।
ਤੇ ਇਹ ਨਵੇਂ centre Boston, Columbus, Dallas, Detroit, Edison, Los Angeles, Orlando, Raleigh, San Jose ਵਿੱਚ ਖੁੱਲ੍ਹੇ ਹਨ। ਇਹਨਾਂ ਸੈਂਟਰਾਂ ਦੇ ਨਾਲ ਹੁਣ ਅਮਰੀਕਾ ਵਿੱਚ ਕੁੱਲ ਸਤਾਰਾਂ ਕੌਂਸਲਰ ਸੈਂਟਰ ਹੋ ਜਾਣਗੇ ਤੇ ਇਸ ਨਾਲ ਭਾਰਤੀ ਮੂਲ ਦੇ ਲੋਕਾਂ ਲਈ ਪਾਸਪੋਰਟ ਨਵੀਨੀਕਰਨ, ਵੀਜ਼ਾ ਅਰਜ਼ੀ, Overseas Citizen of India O C I, ਜਨਮ ਅਤੇ ਵਿਆਹ ਰਜਿਸਟ੍ਰੇਸ਼ਨ ਵਰਗੀਆਂ ਸੇਵਾਵਾਂ ਲੈਣੀਆਂ ਵੀ ਹੋਰ ਆਸਾਨ ਹੋ ਜਾਣਗੀਆਂ। ਤੇ ਭਾਰਤੀ ਦੂਤਾਵਾਸ ਨੇ ਸੋਸ਼ਲ ਮੀਡੀਆ ਰਾਹੀਂ ਕਿਹਾ ਕਿ ਅਸੀਂ ਹੁਣ ਤੁਹਾਡੇ ਨੇੜੇ ਆ ਰਹੇ ਹਾਂ। ਇਹ ਫੈਸਲਾ ਅਮਰੀਕਾ ਵਿੱਚ ਮੌਜੂਦਾ ਛੇ ਭਾਰਤੀ ਕੌਂਸੂਲੇਟਾਂ New York, Atlanta, Houston, Chicago, San Francisco ਅਤੇ ਸਿਆਟਲ ਅਤੇ ਵਾਸ਼ਿੰਗਟਨ ਡੀਸੀ ਵਿੱਚ ਦੂਤਾਵਾਸ ਤੇ ਵੱਧ ਰਹੇ ਕੰਮਾਂ ਦੇ ਦਬਾਅ ਨੂੰ ਘਟਾਉਣ ਲਈ ਲਿਆ ਗਿਆ। ਸੋ ਇਹ ਨਵੇਂ ਕੇਂਦਰ ਭਾਰਤ ਸਰਕਾਰ ਅਤੇ ਵੀ ਐਫ ਐਸ ਗਲੋਬਲ ਦੇ ਸਹਿਯੋਗ ਨਾਲ ਖੋਲ੍ਹੇ ਗਏ ਹਨ, ਜੋ ਕਿ ਅਮਰੀਕਾ ਵਿੱਚ ਭਾਰਤੀ ਕੌਂਸਲਰ ਸੇਵਾਵਾਂ ਦੇ ਪ੍ਰਕਿਰਿਆਕਾਰ ਹਨ। ਹੁਣ ਸਾਰੀਆਂ ਕੌਂਸਲਰ ਅਰਜ਼ੀਆਂ ਇਹਨਾਂ ਆਈ ਸੀ ਏ ਸੀ ਸੈਂਟਰਾਂ ਰਾਹੀਂ ਲਿੱਤੀਆਂ ਜਾਣਗੀਆਂ, ਜੋ ਹਫ਼ਤੇ ਵਿੱਚ ਛੇ ਦਿਨ ਖੁੱਲ੍ਹੇ ਰਹਿਣਗੇ। ਸੇਵਾਵਾਂ ਲਈ ਡਾਲਰ ਉੱਨੀ ਦੀ ਨਵੀਂ ਫੀਸ ਲਾਗੂ ਕੀਤੀ ਗਈ ਹੈ ਤੇ ਹੁਣ ਲੋਕ ਆਪਣੀਆਂ ਕੌਂਸਲਰ ਜਾਂ ਤਸਦੀਕ ਸੇਵਾਵਾਂ ਲਈ ਅਰਜ਼ੀਆਂ ਸਿੱਧੀਆਂ ਕੌਂਸੂਲੇਟ ਨੂੰ ਨਹੀਂ ਭੇਜ ਸਕਣਗੇ। ਸੋ ਇੱਕ ਅਗਸਤ ਤੋਂ ਇਹ ਸਾਰੀਆਂ ਅਰਜ਼ੀਆਂ ਵੀ ਐਫ ਐਸ ਗਲੋਬਲ ਰਾਹੀਂ ਹੀ ਲਿੱਤੀਆਂ ਜਾਣਗੀਆਂ ਤੇ ਲਿੱਤੀਆਂ ਜਾ ਰਹੀਆਂ ਨੇ, ਤੇ ਇਸ ਨਾਲ ਅਮਰੀਕਾ ਵਿੱਚ ਰਹਿੰਦੇ ਲਗਭਗ ਪੰਜਾਹ ਲੱਖ ਭਾਰਤੀਆਂ ਨੂੰ ਲਾਭ ਹੋਵੇਗਾ, ਖਾਸ ਕਰਕੇ ਉਹ ਲੋਕ ਜੋ ਪਹਿਲਾਂ ਕੌਂਸੂਲੇਟ ਤੋਂ ਦੂਰ ਰਹਿੰਦੇ ਸਨ। ਸੋ ਉਦਾਹਰਨ ਲਈ ਹੁਣ ਡੈਲਸ ਦੇ ਲੋਕਾਂ ਨੂੰ ਹਿਊਸਟਨ ਨਹੀਂ ਜਾਣਾ ਪਵੇਗਾ ਤੇ ਇਹ ਨਵੇਂ ਸੈਂਟਰ ਸਥਾਨਕ ਲੋਕਾਂ ਲਈ ਸਹੂਲਤ ਵਾਲੇ ਕੇਂਦਰ ਬਣ ਜਾਣਗੇ ਅਤੇ ਜ਼ਰੂਰੀ ਦਸਤਾਵੇਜ਼ੀ ਕੰਮਾਂ ਲਈ ਤੇਜ਼ੀ ਹੋ ਜਾਏਗੀ, ਇਹ ਕੰਮ ਸਾਰੇ ਤੇਜ਼ ਹੋ ਜਾਣਗੇ। ਸੋ ਭਾਰਤ ਦੇ ਰਾਜਦੂਤ ਵਿਨੈ ਕਵਾਤਰਾ ਨੇ ਵੀਡੀਓ ਰਾਹੀਂ ਦੱਸਿਆ ਕਿ ਨਵੇਂ centre Boston, Columbus, Dallas, Detroit, Edison, Los Angeles, Orlando, Raleigh, San Jose ਵਿੱਚ ਖੋਲ੍ਹੇ ਗਏ ਹਨ ਤੇ ਲਾਸ ਐਂਜਲਸ ਵਿੱਚ ਇੱਕ ਹੋਰ ਕੇਂਦਰ ਖੋਲ੍ਹਣ ਦੀ ਤਿਆਰੀ ਚੱਲ ਰਹੀ ਹੈ। ਤੇ ਉਹ ਕਹਿੰਦੇ ਹਨ ਕਿ ਇਹ ਕੇਂਦਰ ਭਾਰਤੀ ਭਾਈਚਾਰੇ ਲਈ ਤੇਜ਼ ਅਤੇ ਵਧੀਆ ਸੇਵਾਵਾਂ ਲਿਆਉਣਗੇ ਤੇ ਇਹ ਸੈਂਟਰ ਸ਼ਨੀਚਰਵਾਰ ਤੱਕ ਵੀ ਖੁੱਲ੍ਹੇ ਰਹਿਣਗੇ। ਹੁਣ ਤੱਕ ਕਈ ਛੋਟੀਆਂ ਕੌਂਸਲਰ ਸੇਵਾਵਾਂ ਇਹਨਾਂ ਕੇਂਦਰਾਂ ਰਾਹੀਂ ਮਿਲਣਗੀਆਂ, ਹਾਲਾਂਕਿ ਕੁਝ ਮੁੱਖ ਸੇਵਾਵਾਂ ਅਜੇ ਸਿੱਧੇ ਦੂਤਾਵਾਸ ਤੋਂ ਹੀ ਮਿਲਣਗੀਆਂ। ਰਾਜਦੂਤ ਕਵਾਤਰਾ ਨੇ ਦੱਸਿਆ ਕਿ ਭਾਰਤ ਅਮਰੀਕਾ ਦੇ ਭਾਈਚਾਰਕ ਸੰਬੰਧ ਬਹੁਤ ਮਹੱਤਵਪੂਰਨ ਹਨ ਤੇ ਬੋਸਟਨ ਅਤੇ ਲਾਸ ਐਂਜਲਸ ਵਿੱਚ ਪੂਰੇ ਕੌਂਸੂਲੇਟ ਖੋਲ੍ਹਣ ਦੀ ਯੋਜਨਾ ਵੀ ਭਵਿੱਖ ਵਿੱਚ ਹੈ, ਜਿਵੇਂ ਕਿ ਪ੍ਰਧਾਨ ਮੰਤਰੀ ਮੋਦੀ ਨੇ ਪਹਿਲਾਂ ਐਲਾਨ ਕੀਤਾ ਸੀ। ਸੋ ਭਾਰਤ ਦੇ ਵਿਦੇਸ਼ ਮੰਤਰਾਲੇ ਮੁਤਾਬਕ ਲਗਭਗ ਪੰਜ ਦਸ਼ਮਲਵ ਚਾਰ ਮਿਲੀਅਨ ਭਾਰਤੀ ਮੂਲ ਦੇ ਲੋਕ ਅਮਰੀਕਾ ਵਿੱਚ ਰਹਿੰਦੇ ਹਨ, ਜੋ ਕਿ ਉੱਥੇ ਤੀਜਾ ਸਭ ਤੋਂ ਵੱਡਾ ਏਸ਼ੀਆਈ ਸਮੂਹ ਬਣਾਉਂਦੇ ਹਨ। ਸੋ ਭਾਰਤ ਸਰਕਾਰ ਵੱਲੋਂ ਅਮਰੀਕਾ ਵਿੱਚ ਰਹਿੰਦੇ ਭਾਰਤੀ ਮੂਲ ਦੇ ਲੋਕਾਂ ਲਈ ਨਵਾਂ ਅਤੇ ਅਹਿਮ ਕਦਮ ਚੁੱਕਿਆ ਗਿਆ ਹੈ। ਸੋ ਇੱਕ ਅਗਸਤ ਤੋਂ ਨੌਂ ਨਵੇਂ ਭਾਰਤੀ consular application centre I C A C ਖੋਲ੍ਹੇ ਜਾ ਚੁੱਕੇ ਨੇ ਤੇ ਇਹ ਸੈਂਟਰ ਅਮਰੀਕਾ ਵਿੱਚ ਮੌਜੂਦਾ ਛੇ ਭਾਰਤੀ ਕੌਂਸੂਲੇਟਾਂ ਤੇ ਵਾਸ਼ਿੰਗਟਨ ਡੀਸੀ ਵਿੱਚ ਦੂਤਾਵਾਸ ਤੇ ਵੱਧ ਰਹੇ ਕੰਮ ਦੇ ਬੋਝ ਨੂੰ ਘਟਾਉਣ ਲਈ ਖੋਲ੍ਹੇ ਗਏ ਨੇ। ਤੇ ਇਹ ਨਵੇਂ ਸੈਂਟਰ ਭਾਰਤ ਸਰਕਾਰ ਅਤੇ V F S global ਦੇ ਸਹਿਯੋਗ ਨਾਲ ਚਲਾਏ ਜਾਣਗੇ ਤੇ V F S global ਹੁਣ ਅਮਰੀਕਾ ਵਿੱਚ ਭਾਰਤੀ ਕੌਂਸਲਰ ਸੇਵਾਵਾਂ ਦੀ ਪ੍ਰਕਿਰਿਆ ਕਰਨ ਵਾਲੀ ਮੁੱਖ ਏਜੰਸੀ ਬਣ ਗਈ ਹੈ। ਤੇ ਇਸ ਦੇ ਮਤਲਬ ਹੁਣ ਲੋਕ ਆਪਣੇ ਪਾਸਪੋਰਟ ਨਵੀਨੀਕਰਨ, ਵੀਜ਼ਾ ਅਰਜ਼ੀ, O C I card, ਜਨਮ ਅਤੇ ਵਿਆਹ ਰਜਿਸਟ੍ਰੇਸ਼ਨ ਵਰਗੀਆਂ ਸੇਵਾਵਾਂ ਲਈ ਕੌਂਸੂਲੇਟ ਜਾਂ ਦੂਤਾਵਾਸ ਨੂੰ ਸਿੱਧਾ ਅਰਜ਼ੀਆਂ ਨਹੀਂ ਭੇਜ ਸਕਣਗੇ, ਸਗੋਂ ਇਹ ਸਾਰਾ ਕੰਮ V F S ਰਾਹੀਂ ਹੀ ਹੋਵੇਗਾ। ਤੇ ਇਹ ਸਾਰੇ ਨਵੇਂ ਸੈਂਟਰ ਹਫ਼ਤੇ ਵਿੱਚ ਛੇ ਦਿਨ ਖੁੱਲ੍ਹੇ ਰਹਿਣਗੇ ਤੇ ਇਹਨਾਂ ਰਾਹੀਂ ਦਿੱਤੀਆਂ ਜਾਣ ਵਾਲੀਆਂ ਸੇਵਾਵਾਂ ਲਈ ਡਾਲਰ ਉੱਨੀ ਦੀ ਫੀਸ ਲਾਗੂ ਕੀਤੀ ਗਈ ਹੈ। ਹਾਲਾਂਕਿ ਕੁਝ ਅਹਿਮ ਸੇਵਾਵਾਂ ਅਜੇ ਵੀ ਸਿੱਧੇ ਦੂਤਾਵਾਸ ਜਾਂ ਕੌਂਸੂਲੇਟਾਂ ਰਾਹੀਂ ਦਿੱਤੀਆਂ ਜਾਣਗੀਆਂ, ਪਰ ਜ਼ਿਆਦਾਤਰ ਆਮ ਲੋਕੀ ਸੇਵਾਵਾਂ ਹੁਣ ਇਹਨਾਂ ਆਈ ਸੀ ਏ ਸੀ ਕੇਂਦਰਾਂ ਰਾਹੀਂ ਹੀ ਲੈ ਸਕਣਗੇ। ਸੋ ਅਮਰੀਕਾ ਵਿੱਚ ਭਾਰਤ ਦੇ ਰਾਜਦੂਤ ਵਿਨੈ ਕਵਾਤਰਾ ਨੇ ਇਸ ਨੂੰ ਉੱਪਰ ਵੀਡੀਓ ਰਾਹੀਂ ਸੰਦੇਸ਼ ਦਿੱਤਾ ਕਿ ਇਹ ਨਵੇਂ ਕੇਂਦਰ ਭਾਰਤੀ ਭਾਈਚਾਰੇ ਨੂੰ ਸਮੇਂ ਸਿਰ, ਵਿਧੀਵਤ ਤੇ ਪੇਸ਼ੇਵਰ ਢੰਗ ਨਾਲ ਸੇਵਾਵਾਂ ਪਹੁੰਚਾਉਣ ਵਿੱਚ ਮਦਦ ਕਰਨਗੇ। ਤੇ ਉਹਨਾਂ ਇਹ ਵੀ ਦੱਸਿਆ ਕਿ ਲਾਸ ਐਂਜਲਸ ਵਿੱਚ ਹੋਰ ਇੱਕ ਵਾਧੂ ਕੇਂਦਰ ਵੀ ਜਲਦ ਖੋਲ੍ਹਿਆ ਜਾ ਰਿਹਾ ਹੈ ਤੇ ਇਹ ਪਹਿਲ ਭਾਰਤ ਅਮਰੀਕਾ ਸੰਬੰਧਾਂ ਨੂੰ ਹੋਰ ਮਜ਼ਬੂਤ ਕਰਨ ਅਤੇ ਭਾਰਤੀ ਡਾਇਸਪੋਰਾ ਦੀ ਸਹੂਲਤ ਵਧਾਉਣ ਵੱਲ ਇੱਕ ਮਜ਼ਬੂਤ ਕਦਮ ਹੈ। ਤੇ ਭਾਰਤ ਦੇ ਵਿਦੇਸ਼ ਮੰਤਰਾਲੇ ਅਨੁਸਾਰ ਅਮਰੀਕਾ ਵਿੱਚ ਲਗਭਗ ਪੰਜ ਦਸ਼ਮਲਵ ਚਾਰ ਮਿਲੀਅਨ ਭਾਰਤੀ ਮੂਲ ਦੇ ਲੋਕ ਰਹਿੰਦੇ ਹਨ, ਜੋ ਕਿ ਉੱਥੇ ਤੀਜਾ ਸਭ ਤੋਂ ਵੱਡਾ ਏਸ਼ੀਆਈ ਸਮੂਹ ਹੈ। ਸੋ ਇਹ ਨਵੇਂ ਨੈਟਵਰਕ ਨਾਲ ਹੀ ਇਹ ਸਾਰਾ ਭਾਈਚਾਰਾ ਹੁਣ ਜ਼ਿਆਦਾ ਤੇਜ਼, ਸੁਚੱਜੀ ਤੇ ਨਜ਼ਦੀਕੀ ਤਰੀਕੇ ਨਾਲ ਕੌਂਸਲਰ ਸੇਵਾਵਾਂ ਦੀ ਲਾਹਾ ਲੈ ਸਕੇਗਾ।